ਇੱਕ ਨਾ ਕਹਾਵਤ ਹੁੰਦੀ ਆ ਕਿਸਾਨ ਭਰਾਵੋ, ਕਹਿੰਦੇ ਹੁੰਦੇ ਆ ਨਾ ਵੀ ਆਪਦੇ ਮਰੇ ਬਿਨਾਂ ਤੇਰਾ ਸਿਵਿਆਂ ਦਾ ਮੇਚ ਨਹੀਂ ਪਤਾ ਲੱਗਦਾ। ਤੇ ਇਹ ਕਹਾਵਤ ਨਾ ਝੋਨੇ ਦੇ ਝਾੜ ਦੇ ਉੱਪਰ ਜਿਹੜੀ ਪੂਰੀ ਢੁਕਦੀ ਹੈਗੀ, ਕਿਉਂਕਿ ਆਪਣਾ ਪਿਛਲੇ ਕਾਫੀ ਦਿਨਾਂ ਤੋਂ ਆਪਾਂ ਜਿਹੜੀਆਂ ਵੀਡੀਓ ਆਪਾਂ ਵੇਖ ਰਹੇ ਸੀ ਆਪਾਂ, ਤੇ ਕੋਈ ਕਹਿ ਰਿਹਾ ਹੈਗਾ ਵੀ ਮੇਰਾ ਜਿਹੜਾ 80 ਮਣ, ਕੋਈ ਕਹਿੰਦਾ ਮੇਰਾ 85 ਮਣ ਨਿਕਲਿਆ ਝੋਨਾ, ਕਈ ਕਈ ਤਾਂ 90 90, 95 95 ਮਣ ਵੀ ਕਹਿ ਰਹੇ ਆ ਹਨਾ। ਪਰ ਆਪਦੇ ਮਰੇ ਬਿਨਾਂ ਜਿਹੜਾ ਸਿਵਿਆਂ ਦਾ ਮੇਚ ਨਹੀਂ ਪਤਾ ਲੱਗਦਾ ਹੁੰਦਾ। ਜਿੰਨਾ ਚਿਰ ਆਪਾਂ ਆਪ ਨਹੀਂ ਨਾ ਝੋਨਾ ਵੱਢਦੇ, ਓਨਾ ਚਿਰ ਜਿਹੜਾ ਝਾੜ ਦਾ ਆਪਾਂ ਅੰਦਾਜ਼ਾ ਨਹੀਂ ਆਪਾਂ ਲਗਾ ਸਕਦੇ ਵੀ ਕਿੰਨਾ ਜਿਹੜਾ ਝੋਨੇ ਦਾ ਝਾੜ ਨਿਕਲਿਆ ਗਾ। ਜਦੋਂ ਆਪ ਆਪਾਂ ਜਾ ਕੇ ਮੰਡੀ ਦੇ ਵਿੱਚ ਗੱਟੇ ਭਰਾਂਗੇ ਨਾ, ਤੇ ਅਸਲ ਦੇ ਵਿੱਚ ਤਾਂ ਝੋਨੇ ਦਾ ਝਾੜ ਉਦੋਂ ਪਤਾ ਲੱਗਦਾ ਗਾ ਵੀ ਕਿੰਨਾ ਜਿਹੜਾ ਝਾੜ ਨਿਕਲਿਆ ਗਾ। ਤੇ ਬਾਕੀਆਂ ਤਾਂ ਗੱਲਾਂ ਹੀ ਹੁੰਦੀਆਂ ਬਾਈ ਵੀ 80 ਮਣ ਆ ਗਿਆ, 90 ਮਣ ਆ ਗਿਆ। ਇਸ ਸਾਲ ਜਿਹੜਾ ਝਾੜ ਘੱਟ ਜ਼ਰੂਰ ਨਿਕਲ ਰਿਹਾ ਗਾ, ਆਪਾਂ ਨੂੰ ਪਤਾ ਹਨਾ, ਕਾਫੀ ਜਿਹੜਾ ਬਿਮਾਰੀਆਂ ਦਾ ਸਾਹਮਣਾ ਕੀਤਾ ਝੋਨੇ ਨੇ। ਪਰ ਨਾ ਅਸਲੀ ਝਾੜ ਆਪਾਂ ਨੂੰ ਆਪਣੇ ਖੇਤ ਦੇ ਵਿੱਚੋਂ ਪਤਾ ਲੱਗੂਗਾ, ਜਦੋਂ ਆਪਾਂ ਮੰਡੀ ਦੇ ਵਿੱਚ ਜਾ ਕੇ ਤੇ ਆਪਾਂ ਕਿੰਨੇ ਜਿਹੜੇ ਆਪਾਂ ਗੱਟੇ ਭਰੇ ਹੈਗੇ ਇੱਕ ਕਿੱਲੇ ਦੇ, ਉਹ ਆਪਣਾ ਅਸਲੀ ਝਾੜ ਆਪਾਂ ਨੂੰ ਪਤਾ ਲੱਗੂਗਾ। ਐਵੇਂ ਆਪਾਂ ਨੂੰ ਫੇਸਬੁੱਕ ਤੋਂ ਜਿਹੜਾ ਬਾਹਲਾ ਪਤਾ ਨਹੀਂ ਲੱਗ ਸਕਦਾ। ਧੰਨਵਾਦ।